Dasuya ਦੇ ਪਿੰਡ ਸਗਰਾਂ ਵਿੱਚ ਵਾਪਰੇ ਬੱਸ ਹਾਦਸੇ ਦੇ ਵਿੱਚ ਹੁਣ ਤੱਕ 10 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 33 ਤੋਂ ਵੱਧ ਲੋਕ ਜ਼ਖਮੀ ਹੋਏ ਸਨ। ਪਿੰਡ ਰੋਡੀ ਦੀ 22 ਸਾਲਾ ਖੁਸ਼ੀ ਮਹਿਤਾ ਉਸੇ ਬੱਸ ਵਿੱਚ ਸਫ਼ਰ ਕਰ ਰਹੀ ਸੀ, ਜੋ ਆਪਣੇ ਵਿਆਹ ਦੀਆਂ ਤਿਆਰੀਆਂ ਵਿੱਚ ਰੁੱਝੀ ਹੋਈ ਸੀ। ਆਪਣੀ ਛੋਟੀ ਭੈਣ ਨਾਲ ਦਸੂਹਾ ਲਈ ਰਵਾਨਾ ਹੋਈ, ਪਰ ਸਗਰਾਂ ਨੇੜੇ ਇੱਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ। ਜਾਣਕਾਰੀ ਦਿੰਦੇ ਹੋਏ ਖੁਸ਼ੀ ਦੇ ਪਿਤਾ ਹਰੀਸ਼ ਕੁਮਾਰ ਮਹਿਤਾ ਨੇ ਦੱਸਿਆ ਕਿ ਮੈਂ ਮਜ਼ਦੂਰੀ ਕਰਦਾ ਹਾਂ ਤੇ ਮੇਰੀਆਂ ਤਿੰਨ ਧੀਆਂ ਤੇ ਇੱਕ ਪੁੱਤਰ ਹੈ। ਖੁਸ਼ੀ ਸਭ ਤੋਂ ਵੱਡੀ ਧੀ ਸੀ ਤੇ ਬਹੁਤ ਹੀ ਯੋਗ ਧੀ ਸੀ। ਪਰਿਵਾਰ ਦੀ ਆਰਥਿਕ ਹਾਲਤ ਮਾੜੀ ਹੋਣ ਕਰਕੇ ਖੁਸ਼ੀ ਬੈਂਕ ਵਿੱਚ ਪ੍ਰਾਈਵੇਟ ਤੌਰ ਤੇ ਫਾਰਮ ਭਰਨ ਦਾ ਕੰਮ ਕਰਦੀ ਸੀ ਤਾਂ ਜੋ ਪਰਿਵਾਰ ਦੀ ਆਰਥਿਕ ਹਾਲਤ ਸੁਧਰ ਸਕੇ। ਜਿਸ ਦਿਨ ਇਹ ਹਾਦਸਾ ਹੋਇਆ, ਖੁਸ਼ੀ ਆਪਣੀ ਛੋਟੀ ਭੈਣ ਬਬਲੀ ਨਾਲ ਵਿਆਹ ਦਾ ਪਹਿਰਾਵਾ ਖਰੀਦਣ ਲਈ ਦਸੂਹੇ ਗਈ ਸੀ, ਪਰ ਰਸਤੇ ਵਿੱਚ ਇੱਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ। ਖੁਸ਼ੀ ਦੇ ਪਿਤਾ ਦਾ ਕਹਿਣਾ ਹੈ ਕਿ ਮੇਰੀ ਧੀ ਦੀ ਮੇਰੇ ਸਾਹਮਣੇ ਮੌਤ ਹੋਈ। ਘਰ ਵਿੱਚ ਵਿਆਹ ਦਾ ਮਾਹੌਲ ਸੀ, ਪੂਰਾ ਪਰਿਵਾਰ ਖੁਸ਼ ਸੀ, ਪਰ ਹੁਣ ਸਭ ਕੁਝ ਸੋਗ ਵਿੱਚ ਬਦਲ ਗਿਆ ਹੈ। ਖੁਸ਼ੀ ਦਾ ਛੋਟਾ ਭਰਾ ਸਦਮੇ ਵਿੱਚ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਰਕਾਰ ਮ੍ਰਿਤਕਾਂ ਦੇ ਪਰਿਵਾਰ ਨੂੰ 2 ਲੱਖ ਰੁਪਏ ਦੇਣ ਦਾ ਐਲਾਨ ਕਰ ਰਹੀ ਹੈ, ਪਰ ਸਾਨੂੰ ਇਹ ਪੈਸੇ ਨਹੀਂ ਚਾਹੀਦੇ। ਜੇਕਰ ਸਰਕਾਰ ਮ੍ਰਿਤਕਾਂ ਦੇ ਪਰਿਵਾਰ ਦੀ ਮਦਦ ਕਰਨਾ ਚਾਹੁੰਦੀ ਹੈ ਤਾਂ ਮ੍ਰਿਤਕਾਂ ਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਵੇ ਤਾਂ ਜੋ ਭਵਿੱਖ ਵਿੱਚ ਉਹਨਾਂ ਨੂੰ ਕਦੇ ਵੀ ਕੋਈ ਮੁਸ਼ਕਲ ਨਾ ਆਵੇ।
ਉਹਦੀ ਸ਼ਾਦੀ ਰੱਖੀ।
ਕਦੋਂ ਹੋਣੀ ਸੀ?
10 ਤਰੀਕ 10ਵਾਂ ਮਹੀਨਾ ਜੀ।
ਖਰੀਦਦਾਰੀ ਕਰਨ ਜਾ ਰਹੀ ਸੀ, ਕਿਸ ਤਰ੍ਹਾਂ ਕੀ ਕਹਿ ਕੇ ਗਈ ਸੀ ਘਰੋਂ?
ਉਹਦੇ ਨਾਨਾ ਜੀ ਨੇ ਪੈਸੇ ਦਿੱਤੇ ਸੀ ਉਹਨੂੰ। ਉਹਨੇ ਆਪਣੇ ਹੱਥਾਂ ਨੂੰ ਚੂੜਾ ਅਤੇ ਸੂਟ ਲੈਣਾ ਸੀ ਮਾਮਿਆਂ ਵਾਲੇ ਪਾਸਿਓਂ ਜਿਹੜਾ ਮਿਲਦਾ। ਕਹਿੰਦੀ ਮੈਂ ਆਪਣੇ ਪਸੰਦ ਦਾ ਲੈਣਾ। ਉਹਦੇ ਨਾਨੇ ਨੂੰ ਪੈਨਸ਼ਨ ਮਿਲੀ ਸੀ, ਪੈਨਸ਼ਨ ਮਿਲੀ, ਉਹਦੇ 'ਚ ਉਹਨੂੰ ਪੈਸੇ ਦਿੱਤੇ ਅਤੇ ਉਹ ਲੈਣ ਗਈ ਸੀ। ਘਰੋਂ ਕੰਮ 'ਤੇ ਵੀ ਗਈ ਅਤੇ ਦੂਸਰੇ ਸ਼ੋਪਿੰਗ ਕਰਕੇ ਦੁਬਾਰਾ ਉਹਨੂੰ ਬੈਂਕ ਕੰਮ 'ਤੇ ਹੀ ਆਈ।
ਜਦੋਂ ਬੱਚੇ ਦਾ accident ਹੋਇਆ, ਕਿਸ ਤਰ੍ਹਾਂ ਦੇ ਹਾਲਾਤ ਸੀ ਪਰਿਵਾਰ ਦੇ ਔਰ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੋ ਮੇਰੇ ਕੋਲ ਸੀ ਉਹ ਲੈ ਕੇ ਮੈਂ ਚੱਲ ਗਿਆ ਸੀ। ਅੰਮ੍ਰਿਤਸਰ ਤੱਕ ਮੈਂ ਖਾਲੀ ਸੀ, ਫਿਰ ਕਿਸੇ ਸੱਜਣ ਮਿੱਤਰ ਤੋਂ ਮੰਗਵਾਏ ਸੀ, ਤਾਂ ਅੰਮ੍ਰਿਤਸਰ ਤੋਂ ਵਾਪਸੀ ਗੱਡੀ ਦਾ ਕਿਰਾਇਆ ਦੇਣ ਜੋਗਾ ਬਣਿਆ ਐਂਬੂਲੈਂਸ ਦਾ। ਹਾਲਾਤ ਫਿਰ ਇਹ ਤੋਂ ਤੁਸੀਂ ਆਪ ਹੀ ਹਿਸਾਬ ਲਾ ਲਓ।
ਖੁਸ਼ੀ ਤੁਹਾਡਾ ਸਾਥ ਪੂਰਾ ਸਹਿਯੋਗ ਕਰਦੀ ਸੀ ਕੰਮ ਦੇ ਵਿੱਚ?
ਸਹਿਯੋਗ ਕਰਦੀ ਸੀ, ਜੋ ਘਰ ਦੇ ਰਾਸ਼ਨ ਪਾਣੀ 'ਚ ਘਰ ਦੀ ਕੋਈ ਲੋੜ ਪੈ ਜਾਂਦੀ ਸੀ, ਇੱਕ ਦੂਜੇ ਨਾਲ ਸਲਾਹ ਕਰਕੇ ਕੰਮ ਚਲਾ ਲਈਦਾ।
ਕੀ ਕਰ ਰਹੀ ਸੀ ਖੁਸ਼ੀ ਇਸ ਵਕਤ? ਕੀ ਕਰ ਰਹੀ ਸੀ ਇਸ ਵਕਤ ਮੌਜੂਦਾ?
ਕੌਣ?
ਖੁਸ਼ੀ ਕੀ ਕੰਮ ਕਰ ਰਹੀ ਸੀ?
ਖੁਸ਼ੀ ਫਿਲਹਾਲ ਇੱਥੇ ਪੰਜਾਬ ਸਿੰਧ ਬੈਂਕ 'ਚ ਪ੍ਰਾਈਵੇਟ ਕੰਮ ਕਰ ਰਹੀ ਸੀ।
ਸੋਨੀਆ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਾਂਗੀ, ਮੇਰੀ ਬੱਚੀ ਨਹੀਂ ਸੀ, ਉਹ ਮੇਰਾ ਬੇਟਾ ਸੀਗਾ। ਉਹਦੇ ਸਿਰ 'ਤੇ ਹੀ ਸਾਰਾ ਮੇਰਾ ਪਰਿਵਾਰ ਚੱਲ ਰਿਹਾ ਸੀਗਾ।
ਵਿਆਹ ਕਦੋਂ ਰੱਖਿਆ ਸੀ ਬੇਟੇ ਦਾ?
ਵਿਆਹ ਰੱਖਿਆ ਸੀ ਅਸੀਂ 11 ਅਕਤੂਬਰ ਦਾ ਵਿਆਹ ਸੀਗਾ।
ਉਸ ਦਿਨ ਵਿਆਹ ਦਾ ਸਮਾਨ ਹੀ ਖਰੀਦਣ
ਵਿਆਹ ਦਾ ਸਮਾਨ ਹੀ ਖਰੀਦਣ ਗਈ ਸੀਗੀ। ਹਾਂਜੀ, ਬੜੀ ਸੋਹਣੀ ਹੱਸਦੀ ਖੇਡਦੀ ਗਈ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਲੈ ਆਓ। ਜਾਂਦੇ ਹਾਦਸਾ ਹੋ ਗਿਆ, ਬਹੁਤ ਬੁਰਾ ਹਾਦਸਾ ਹੋ ਗਿਆ।
ਮੈਨੂੰ ਫੋਨ ਆਇਆ, ਮੈਂ ਸਭ ਨੂੰ ਫੋਨ ਕਰਨ ਲੱਗ ਪਈ ਵੀ ਮੇਰੀ ਬੱਚੀ ਪਿੱਛੇ ਜਾਓ, ਮੇਰੇ ਬੱਚੀ ਨਹੀਂ ਹੈ, ਮੇਰਾ ਬੇਟਾ ਹੈ, ਜਿਹਨੇ ਹਰ ਵੇਲੇ ਹੌਸਲਾ ਦਿੰਦੀ ਸੀ ਕਿ ਮੰਮੀ ਮੈਂ ਸਭ ਕੁਝ ਕਰ ਲੈਣਾ, ਮੈਂ ਬਸ ਤੁਸੀਂ ਫਿਕਰ ਨਾ ਕਰੋ, ਮੈਂ ਸਭ ਕੁਝ ਸਾਂਭ ਲੈਣਾ ਹੈ। ਅਤੇ ਅੱਜ ਸਾਡੇ ਘਰ ਦੇ ਹਾਲਾਤ।
ਅੱਛਾ, ਇਹ ਭੈਣ ਜੀ ਜਿਹੜਾ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ, ਜਿਹੜਾ ਤੁਹਾਨੂੰ 2 ਲੱਖ ਰੁਪਇਆ ਦੱਸਿਆ, ਕੀ ਲੱਗਦਾ ਕਿ ਤੁਹਾਡੇ ਉਹਦੇ ਨਾਲ ਹੋ ਜਾਊਗਾ ਪਰਿਵਾਰ ਦਾ ਗੁਜ਼ਾਰਾ?
ਕੀ ਮੰਗ ਕਰਦੇ ਹੋ? 2 ਲੱਖ ਰੁਪਏ ਮਦਦ ਕੀਤੀ ਗਈ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
2 ਲੱਖ ਨਾਲ ਜੀ ਕਿੱਥੇ ਗੁਜ਼ਾਰਾ ਹੋਣਾ ਜੀ? ਅਸੀਂ ਤਾਂ ਇਹੀ ਕਹਾਂਗੇ ਅਤੇ ਨੌਕਰੀ ਮਿਲਣੀ ਚਾਹੀਦੀ ਹੈ, ਛੋਟੀ ਬੇਟੀ ਨੂੰ ਦਵਾ ਦੇਣ। ਦੋਨੇ ਬੱਚੀਆਂ ਮੇਰੀਆਂ ਘਰ ਸੀਗੀ ਨਾਲ ਹੀ, ਉਹ ਵੀ ਨਾਲ ਹੀ ਸੀਗੀ, ਉਹਨੂੰ ਵੀ ਸੱਟਾਂ ਲੱਗੀਆਂ। ਪਤਾ ਨਹੀਂ ਪਰਮਾਤਮਾ ਨੇ ਉਹਨੂੰ ਕਿੱਦਾਂ ਰੱਖਤਾ, ਨਹੀਂ ਤਾਂ।
ਬਬਲੀ, ਕੀ ਕਹਿਣਾ ਚਾਹੁੰਦੇ ਹੋ ਸਿਸਟਰ ਦੇ ਜਾਣ ਤੇ, ਕਿਉਂਕਿ ਉਸ ਦਿਨ ਹਾਦਸੇ ਦੇ ਵਿੱਚ ਖਾਸ ਕਰਕੇ ਤੁਸੀਂ ਨਾਲ ਸੀਗੇ, ਕਿਸ ਕਿਸ ਤਰ੍ਹਾਂ ਹੋਇਆ ਸੀ?
ਕਿੱਦਾਂ ਹੋਇਆ?
ਕਿੱਦਾਂ ਚਾਅ ਸੀਗੇ ਉਹਨੂੰ, ਕਿੱਦਾਂ।
ਕੁਛ ਉਸ 'ਤੇ ਸਾਨੂੰ ਕੁਛ ਨਹੀਂ ਪਤਾ ਚੱਲਿਆ ਉਸ ਟਾਈਮ ਬੱਸ 'ਚ ਕੀ ਹੋਇਆ, ਕਿਉਂਕਿ ਆਪਾਂ ਬੱਸ ਦੇ ਥੋੜ੍ਹੇ ਗੱਭੇ ਖੜ੍ਹੇ ਸੀ, ਬਹੁਤ ਭੀੜ ਸੀ ਬੱਸ 'ਚ ਅਤੇ ਯਕਦਮ ਹੀ ਇੱਕ ਝਟਕਾ ਜਿਹਾ ਲੱਗਾ ਤਾਂ ਬੱਸ ਮਤਲਬ ਪਲਟੀ ਖਾ ਗਈ। ਉਸ ਟਾਈਮ ਅੱਖਾਂ ਅੱਗੇ ਹਨੇਰਾ ਆ ਗਿਆ, ਕੁਛ ਨਹੀਂ ਪਤਾ ਲੱਗਾ ਆਪਾਂ ਕਿੱਧਰ ਹਾਂ, ਕੀ ਹੈ। ਜਦੋਂ ਲੋਕਾਂ ਨੇ ਤੁਹਾਨੂੰ ਬਾਹਰ ਕੱਢਿਆ ਆ, ਫਿਰ ਮੈਨੂੰ ਪਤਾ ਚੱਲਿਆ ਕਿ ਮੇਰੀ ਸਿਸਟਰ ਮਤਲਬ ਅੰਦਰ ਹੈ, ਉਹਦੇ ਬਹੁਤ ਸੱਟ ਲੱਗੀ ਹੈ ਅਤੇ।
ਉਹ ਦਿਨ ਵਿਆਹ ਦੀ ਖਰੀਦਦਾਰੀ ਕਰਨ ਜਾ ਰਹੇ ਸੀ ਤੁਸੀਂ ਸਿਸਟਰ ਦੇ ਨਾਲ?
ਹਾਂਜੀ, ਉਸ 'ਤੇ ਆਪਾਂ ਵਿਆਹ ਦੀ ਸਮਾਨ ਸਮੂਨ ਲੈਣ ਜਾ ਰਹੇ ਸੀਗੇ ਉਸ ਦਿਨ। ਬਹੁਤ ਖੁਸ਼ ਅਤੇ ਬਹੁਤ ਚਾਅ 'ਚ ਸੀ ਉਹ।
ਪਰਿਵਾਰ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ, ਤੁਹਾਡੇ ਫਾਦਰ ਕੀ ਕਰਦੇ ਸੀ?
ਮੇਰੇ ਫਾਦਰ ਮਤਲਬ ਦਿਹਾੜੀਆਂ ਹੀ ਲਾਉਂਦੇ ਆ, ਕੋਈ ਖੇਤੀਬਾੜੀ ਕਰਦੇ ਆ, ਕੋਈ ਜ਼ਿਆਦਾ ਨਹੀਂ ਹੈ।
ਹੂੰ।
ਸਾਡਾ ਗੁਜ਼ਾਰਾ ਤੇ ਕੰਮ 'ਤੇ ਹੁੰਦਾ ਸੀਗਾ। ਜ਼ਿਆਦਾ ਕੋਈ ਕੰਮ ਨਹੀਂ ਕਰਦੇ ਸਾਡੇ ਘਰ ਦੇ ਹਾਲਾਤ ਇਤਨੇ।
ਠੀਕ।